ਬਿਲਕੁਲ ਅਸੀ ਫਿਲਹਾਲ ਇੱਥੇ ਖੜੇ ਆ ਜਿਹੜੀ ਬੋਦੀ ਦੇ ਹੋਈ ਤੇ ਔਰ ਇਸ ਮੋਟਕੇ ਤੇ ਸਭ ਤੋਂ ਪਹਿਲਾਂ ਤੇ ਜਿਹੜੇ ਲੋਕਲ ਆਈਟਸ ਬੰਦੇ ਨੇ ਜਿਹੜੀ ਪਬਲਿਕ ਹੈ ਉਹ ਸਰਦਾਰ ਅਮਨ ਸ਼ੇਰ ਸਿੰਘ ਸ਼ਹਿਰੀ ਐਲ ਸੀ ਜੀ ਦਾ ਬਹੁਤ-ਬਹੁਤ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਨੇ ਇਹਨਾਂ ਜ਼ਿਆਦਾ ਆਪਣੇ ਸ਼ਹਿਰ ਵਾਸਤੇ ਜਿਹੜਾ ਸੋਚਿਆ ਹੈ ਔਰ ਸੋਚ ਵੀ ਰਹੇ ਨੇ ਔਰ ਵੱਧ ਤੋਂ ਵੱਧ ਜਿਹੜੀ ਡਿਵੈਲਪਮੈਂਟ ਵੀ ਕਰਵਾ ਰਹੇ ਨੇ ਔਰ ਇਸ ਵੇਲੇ ਆਪਾਂ ਜਿਹੜੇ ਰੋਡ ਤੇ ਖੜੇ ਆ ਇਹ ਅੰਮ੍ਰਿਤਸਰ ਜਲੰਧਰ ਬਾਈਪਾਸ ਹੈ ਜੀ ਇਦੇ ਵਿੱਚ ਇਹ 90 ਵਾਟ ਦੀ ਲਾਈਟ ਆ ਤੇ 155 ਲੱਗੇ ਨੇ ਟੋਟਲ ਔਰ ਇਹ ਲਾਈਟਸ ਜਿਹੜੀ ਆ ਉਹ ਜਲੰਧਰ ਬਾਈਪਾਸ ਤੋਂ ਲੈ ਕੇ ਅਗਰਸਨ ਚੌਂਕ ਤੱਕ ਆ ਔਰ ਇਹਦੇ ਨਾਲ ਨਾਲ ਹੀ ਆਪਣਾ ਤੁਸੀਂ ਪਿੱਛੇ ਵੀ ਆਪਾਂ ਇਨੌਗੁਰੇਸ਼ਨ ਕਰਕੇ ਆਏ ਆ ਕਾਦੀਆਂ ਦੀ ਚੁੰਗੀ ਤੋਂ ਹੁਣ ਕਾਦੀਆਂ ਦੀ ਚੁੰਗੀ ਤੋਂ ਲੈ ਕੇ ਪ੍ਰੋਪਰ ਜਿਹੜਾ ਵਾ ਮਿਸ਼ਰਪੁਰੇ ਤੋਂ ਥੋੜਾ ਜਿਹਾ ਪਿੱਛੇ ਜਿਹੜਾ ਗੇਟ ਬਣਿਆ ਉਹ ਉੱਥੇ ਤੱਕ ਲਾਈਟਸ ਆਨ ਆ ਵੰਡਰ ਹੋਟਲ ਤੱਕ ਔਰ ਕਾਦੀਆਂ ਦੇ ਚੁੰਗੀ ਤੋਂ ਲੈ ਕੇ ਹੁਣ ਪੂਰਾ ਹੀ ਬੱਸ ਸਟੈਂਡ ਤੱਕ ਜਿਹੜੀਆਂ ਲਾਈਟਸ ਆਨ ਹੋ ਚੁੱਕੀਆਂ ਨੇ ਜਮਾਲਾ ਪੂਰਾ ਬਟਾਲਾ ਐਸੇ ਦਾ ਜਗ ਮਗਾਏਗਾ ਜੀ ਜੀ ਬਿਲਕੁਲ ਜੀ ਇਹ ਜੋ ਆਸ਼ੀਰਵਾਦ ਵੱਡਿਆਂ ਨੇ ਦਿੱਤਾ ਜੋ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਜੀ ਨੇ ਪਈ ਹੈ ਉਹ ਜਿਹੜਾ ਰਿਜ਼ਲਟ ਨੇ ਉਹ ਸਾਰੇ ਆ ਰਹੇ ਨੇ ਜੀ ਪਹਿਲੇ ਨੰਬਰ ਤੇ ਵਾਹਿਗੁਰੂ ਚਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਵੀ ਸਾਡੇ ਭਰਾ ਅਮਿਤਪਾਲ ਸਿੰਘ ਕਲਸੀ ਨੇ ਕੀਤਾ ਬਹੁਤ ਵਧੀਆ ਕੀਤਾ ਉਹ ਰਹੀ ਨੇਰੇ ਚ ਬੈਠੇ ਹੀ ਸਾਨੂੰ ਇਹਨਾਂ ਚਾਣਨ ਕਰਕੇ ਦਿੱਤਾ ਅਸੀਂ ਦੁਕਾਨਦਾਰ ਸਾਰੇ ਬਹੁਤ ਖੁਸ਼ ਆ ਜੋ ਵੀ ਇੱਥੇ ਸਫਾਈ ਦਾ ਪ੍ਰਬੰਧ ਹੈ ਲਾਈਟਾਂ ਦਾ ਪ੍ਰਬੰਧ ਜੋ ਵੀ ਸਾਡੇ ਵੀ ਕਰਨਦੇ ਆ ਬਹੁਤ ਵਧੀਆ ਕਰਨਦੇ ਆ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਜੀ ਪਹਿਲਾਂ ਬਹੁਤ ਮੁਸ਼ਕਲ ਸੀ ਹੁਣ ਤੇ ਵਾਹਿਗੁਰੂ ਦੀ ਕਿਰਪਾ ਹੈ ਆ ਜਿਹੜਾ ਕੋਈ ਵੀ ਬੰਦਾ ਲੰਘਦਾ ਆਉਂਦਾ ਜਾਂਦਾ ਲਾਈਟਾਂ ਲੱਗੀਆਂ ਨੇ ਮਤਲਬ ਚਮਕ ਹੋ ਰਹੀ ਹੈ ਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਉਹ ਜੀ ਇਹੀ ਤੇ ਬਹੁਤ ਘਟਾ ਫਗਿਆ ਜੇ ਪਹਿਲਾਂ 5 ਸਾਲ ਦੇ ਵਿੱਚ ਇਹ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ ਸ਼ਹਿਰੀ ਕਲਸੀ ਦੀ ਜੀ ਉਹਦੀ ਬਹੁਤ ਵਧੀਆ ਪ੍ਰਬੰਧ ਵਧੀਆ ਆਇਆ ਸ਼ਰਕ ਵਧੀਆ ਬਣੀ ਐ ਲਾਈਟਾਂ ਦੀ ਬਹੁਤ ਕਮੀ ਸੀ ਲਾਈਟਾਂ ਲੱਗੀਆਂ ਜੀ ਹੁਣ ਤੇ ਬਹੁਤ ਖੁਸ਼ੀ ਵਾਲੀ ਗੱਲ ਐ ਪਹਿਲਾਂ ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੋ ਸਾਡੇ ਪਟਾਲੇ ਤੋਂ ਐਮ ਐਲ ਏ ਔਰ ਕਾਰਜਕਾਰੀ ਪ੍ਰਧਾਨ ਪੰਜਾਬ ਉਹਨਾਂ ਦਾ ਧੰਨਵਾਦ ਕਰਦੇ ਆਂ ਸਾਰੀ ਆਮ ਆਦਮੀ ਪਾਰਟੀ ਦੇ ਨੀਡਰਸ਼ਿਪ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਇੰਨੇ ਉਪਰਾਲੇ ਦੇ ਨਾਲ ਇੰਨੀ ਲਾਗਤ ਦੇ ਨਾਲ ਸਾਡੇ ਬਟਾਲੇ ਨੂੰ ਦੇਖੋ ਇੰਨੇ ਦਿਨਾਂ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਲਾਈਟ ਦੀ ਔਰ ਜੋ ਪਿਛਲੀਆਂ ਸਰਕਾਰਾਂ ਵਲੇ ਇਹ ਹਨੇਰੇ ਚ ਪਈਆਂ ਰੋਡਾਂ ਬਣ ਸੀਗੀਆਂ ਹਨੇਰਾ ਹੀ ਹਨੇਰਾ ਰਹਿੰਦਾ ਸੀ ਔਰ ਅੱਜ ਅੰਮ੍ਰਿਤਕਲਸੀ ਜੀ ਵੱਲੋਂ ਐਮਐਲਏ ਸ਼ਹਿਰੀ ਕਲਸੀ ਜੀ ਦੇ ਛੋਟੇ ਵੀਰ ਵੱਲੋਂ ਜੋ ਉਦੋਂ ਗਾਟਨ ਕੀਤਾ ਗਿਆ ਇੱਕ ਸੋਚ ਦੇ ਨਾਲ ਸਾਰਾ ਬਟਾਲਾ ਜਗਮਗਾ ਰਿਹਾ ਪਹਿਲਾਂ ਕਾਦੀਆਂ ਚਿੰਦੀ ਤੋਂ ਗਾਟਨ ਕੀਤਾ ਔਰ ਜਲੰਧਰ ਰੋਡ ਤੋਂ ਗਾਟਨ ਕੀਤਾ ਇਹ ਸਾਰੇ ਸ਼ਹਿਰ ਵਾਸੀਆਂ ਦੀ ਮੰਗ ਸੀ ਇਹ ਤੋਂ ਦੇ ਲੋਕਲ ਜਿੱਨੇ ਬਾਜ਼ਾਰ ਆ ਦੁਕਾਨਦਾਰਾਂ ਦੀ ਮੰਨ ਸੀ ਕਿਉਂਕਿ ਧੁੰਦਾਂ ਦੇ ਕਾਰਨ ਜਦੋਂ ਹਨੇਰਾ ਜਲਦੀ ਪੈ ਜਾਂਦਾ ਤਾਂ ਲੋਕਾਂ ਦੇ ਘਰਾਂ ਦੇ ਜਾਣ ਦਾ ਟਾਈਮ ਹੁੰਦਾ ਤਾਂ ਕਿਤੇ ਨਾ ਕਿਤੇ ਵਾਰਦਾਤ ਨੂੰ ਵੀ ਲੋਕ ਅੰਜਾਮ ਦਿੰਦੇ ਸੀ ਉਹ ਚੀਜ਼ ਤੋਂ ਵੀ ਬੜੀ ਥੱਲ ਪਾਉਗੇ ਆ ਚੀਜ਼ ਤੋਂ ਸੋ ਐਮਐਲਏ ਸ਼ਹਿਰੀ ਕਿ ਅਸੀਂ ਜਿਹੜੇ ਬਹੁਤ ਹੀ ਵੱਡਾ ਉਪਰਾਲਾ ਔਰ ਇਹਦੇ ਨਾਲ ਮੈਂ ਦੂਜੀਆਂ ਸਰਕਾਰਾਂ ਨੂੰ ਜਿਹੜੀ ਕਹਿੰਦੇ ਫਿਰਦੇ ਸੀ ਕਿ ਇੱਥੇ ਇੱਕ ਇੱਕ ਵੀ ਲੱਗੀ ਘਰੋਂ ਬਾਹਰ ਨਿਕਲ ਕੇ ਵੇਖੋ ਸ਼ਹਿਰ جگਮਗਾ ਰਿਹਾ ਅਗਰ ਜੋ ਟਾਵਰ ਬਣੇ ਜੋ ਸੁਖਾ ਸਿੰਘ ਪਾਈ ਸੁਖਾ ਸਿੰਘ ਜੀ ਪਾਈ ਸੁਖਾ ਸਿੰਘ ਮਦਵ ਸਿੰਘ ਚੌਕ ਬਣਿਆ ਉਹ ਵੀ ਡਿਵੈਲਪਮੈਂਟ ਵੇਖੋ ਸੜਕਾਂ ਦੀ ਡਿਵੈਲਪਮੈਂਟ ਵੇਖੋ ਘਰਾਂ ਤੋਂ ਬਾਹਰ ਨਿਕਲੋ ਘਰ ਬੈ ਕੇ ਨਾ ਐਵੇਂ ਫੋਕੀ ਸ਼ੋਰਤ ਲਾਓ ਐਮਐਲਏ ਸ਼ਹਿਰੀ ਕਲਸੀ ਜੀ ਇੱਕ ਨੇਕ ਇਨਸਾਨ ਨੇ ਬਟਾਲੇ ਹਲਕੇ ਲਈ ਦਿਨ ਰਾਤ ਇੱਕ ਕਰ ਰਹੇ ਨੇ ਉਹਦੀ ਉਹਦੀ ਬਦੌਲਤ ਹੀ ਹੈ ਕਿ ਜੋ ਅੱਜ ਬਟਾਲਾ ਸ਼ਹਿਰ ਦੇ ਵਿੱਚ ਹਰ ਹਰ ਰੋਡ ਤੇ ਦੇਖੋ ਜਗਮਗਾ ਰਿਹਾ ਹੈ ਐਮਐਲਏ ਸ਼ਹਿਰੀ ਕਲਸੀ ਦੀ ਬਦੌਲਤ ਹੈ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਬਟਾਲੇ ਦੀ ਆਮ ਸਾਡੀ ਸ਼ਾਨ ਐਮਐਲਏ ਸ਼ਹਿਰੀ ਕਲਸੀ ਜੀ ਸਭ ਤੋਂ ਪਹਿਲਾਂ ਤੇ ਇਹ ਆਪਣਾ ਬਟਾਲਾ ਵਾਸੀ ਉਹਦਾ ਬਹੁਤ ਜਿਆਦਾ ਧੰਨਵਾਦ ਕਰਨੇ ਆ ਤੁਸੀਂ ਵੇਖੋ 40-50 ਸਾਲਾਂ ਤੋਂ ਜਿਹੜਾ ਇਹ ਹਾਤੀਗੜ੍ਹ ਰੋਡ ਬੋਧੇ ਨਹੀਂ ਕੋਈ ਕਾਦੀ ਦੀ ਚੁੰਗੀ ਹੋਰ ਬਟਾਲੇ ਦਾ ਜਿੰਨਾ ਵੀ ਏਰੀਆ ਦੇਖੋ ਕੋਪਨੇਵਾ ਸੀ ਅੱਜ ਤੁਸੀਂ ਵੇਖੋ ਕਿ ਸਾਰੇ ਜਗ੍ਹਾ ਜਗਮਗ ਜਗਮਾ ਹੋ ਰਹੀ ਹੈ ਸ਼ਹਿਰੀ ਕਲਚਰ ਦੀ ਬਦਲोतरी ਬਾਕੀ ਜਿਹੜੇ ਦੋ ਤਿੰਨ ਜਿਹੜੇ ਚੈਨਲ ਹੋ ਜਿਹਨਾਂ ਜਿਹੜੇ ਵਿਰੋਧੀਆਂ ਦੇ ਹੱਥਾਂ ਤੋਂ ਪੇਜਦੇ ਨੇ ਉਹਨਾਂ ਨੂੰ ਸਿਰਫ ਪੈਸੇ ਦੋ ਤੇ ਜੋ ਮਰਜ਼ੇ ਨਾਲ ਕੋ ਬੁਲਾ ਲਓ ਜਿਹੜੇ ਜ਼ਮੀਨੀ ਲੋਕ ਨੇ ਉਹ ਬਟਾਲੇ ਦੇ ਸ਼ਹਿਰੀ ਕਲਸੀ ਜੀ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ ਜਿਹੜੀਆਂ ਗਲੀਆਂ ਰਹਿ ਗਈਆਂ ਨੇ ਉਹ ਵੀ ਬਣਨ ਗਈਆਂ ਹੁਣ ਜਿੱਦ ਸਿੱਧਾ ਮੇਰੀ ਵਾਲੇ 33 ਨੰਬਰ 40 ਸਾਲ ਬਾਅਦ ਐਮ ਐਲ ਏ ਸ਼ਹਿਰੀ ਕਲਸੀ ਜੀ ਦੁਆਰਾ ਤੋਂ ਸਿਵੇ ਪਵਾ ਜਾ ਰਿਹਾ ਦੋ ਟੋ ਟੋ ਸਾਰੇ ਕੰਮ ਹੋ ਰਹੇ ਨੇ ਦੇਖੋ ਪਟਿਆਲੇ ਦਾ ਜਿਲ੍ਹਾ ਇਹ ਨਰਕ ਜਿਹੜਾ ਬਾਕੀ ਸਰਕਾਰਾਂ ਪਾ ਕੇ ਗਈਆਂ ਨੇ ਉਹਨੇ ਅੱਜ ਤੱਕ ਕੋਈ ਕੰਮ ਨਹੀਂ ਕੀਤਾ ਉਹਨਾਂ ਨੂੰ ਗੱਲਾਂ ਵਿੱਚ ਢਿੱਡ ਪਰੇ ਨੇ ਇਹ ਸਾਡੇ ਐਮਐਲ ਸ਼ਾਹਦੀ ਕਲਸੀ ਜੀ ਨੇ ਜਿਹੜੇ ਕੰਮਾਂ ਨਾਲ ਢਿੱਡ ਪਾ ਰਹੇ ਨੇ ਬਾਕੀ ਅਸੀਂ ਤਾਂ ਕਹਿੰਦੇ ਆ ਜਿਹੜੇ ਵਿਰੋਧੀ ਇਹਨਾਂ ਦੇ ਵਪਾਰ ਨੇ ਸਾਡੇ ਸਾਹਮਣੇ ਆਏ ਤੁਹਾਨੂੰ ਦਿਖਾਈਏ ਕੰਮ ਹੁੰਦਾ ਕੀ ਏ ਸਾਰੇ ਸ਼ਹਿਰ ਜਿਵੇਂ ਕੋਈ ਇੰਨੀ ਹਸਟਲ ਜਗਮਗ ਹੋ ਰਹੀ ਏ ਇੰਨੀ ਮੈਟਾ ਵਧੀਆ ਐਮਐਲ ਸ਼ਾਹਦੀ ਕਲਸੀ ਜੀ ਵੱਲੋਂ ਤੋਹਫਾ ਦਿੱਤਾ ਗਿਆ ਮਾਪ ਸਪਲਾਈ ਦਾ 28 ਕਰੋੜ ਦਾ ਜਿਹੜਾ ਉਹਨੇ ਸਾਨੂੰ ਤੋਹਫਾ ਦਿੱਤਾ ਲੋਕ ਚੰਗਾ ਪਾਣੀ ਪੀਣ ਕਹਿੰਦੇ ਲੋਕ ਸ਼ਪ ਸ਼ਿਸ਼ਟ ਪਾਣੀ ਦਾ ਆਪਣਾ ਸ਼ੁਰੂ ਕਰਤਾ ਥਾ ਥਾ ਤੇ ਆਪਣਾ ਉਹਨੇ ਵਧੀਆ ਭੁਹਾਂਚਲੇ ਨੇ ਇੰਨੇ ਵਧੀਆ ਕੰਮ ਹੋ ਰਹੇ ਨੇ ਵਖੋ ਅਮਰਤ ਕੱਛੀ ਜੀ ਸਾਡੇ ਹਰ ਇੱਕ ਜਗ੍ਹਾ ਜਾ ਕੇ ਮੂਤ ਕਰ ਰਹੇ ਨੇ ਅਮਨਿ ਸ਼ਰੀ ਕੱਛੀ ਜੀ ਮੂਤ ਕਰਨੇ ਇੰਨੇ ਕੋ ਕੰਮ ਹੋ ਰਹੇ ਨੇ ਕਿ ਉਹਨਾਂ ਦੇ ਮੂਤਾਂ ਦੇ ਤੈਰ ਨਹੀਂ ਮਰੇ ਆ ਕਿ ਇੰਨੇ ਕੋ ਵਧੀਆ ਕੰਮ ਹੋ ਰਹੇ ਨੇ ਵਖੋ ਸੁੱਖਾ ਸਿੰਘ ਮਹਤਾਰ ਸਿੰਘ ਚੋਕ ਦਾ ਡਾਇਨਾ ਵਧੀਆ ਅਨੁਯਾਦਗਰੀ ਮਿਲਿਆ ਤੇ ਵਿਰੋਧੀ ਕੀ ਹੋਣੀ ਚਾਹੁੰਦੇ ਨੇ ਅਗਰ ਸਾਨੂੰ ਚੌਂਕ ਬਣਿਆ ਸਾਡੇ ਸ਼ੀਦਰਾ ਚੌਂਕ ਬਣਿਆ ਸਾਡਾ ਫਲਾਗਰਾ ਚੌਂਕ ਬਣ ਗਿਆ ਇੰਨਾ ਕੋਈ ਮਟਾਲੇ ਦਾ ਵਿਕਾਸ ਹੋ ਰਿਹਾ ਨਾ ਜਿਹੜਾ ਅੱਜ ਤੱਕ ਇਹ ਸਰਕਾਰ ਨੇ ਨਹੀਂ ਕੀਤਾ ਮੈਂ ਕਹਿੰਦਾ ਜਿਹੜੇ ਵਿਰੋਧੀ ਚਾਰ ਪੰਜ ਬੋਦੇ ਭੁੜਗਦੇ ਨੇ ਨਾ ਆ ਕੇ ਮੇਨ ਆ ਕੇ ਦੇਖੋ ਕਿ ਏਡੇ ਵਧੀਆ ਕੰਮ ਹੋ ਰਹੇ ਨੇ ਗੱਲਾਂ ਦੀ ਰਾਜਨੀਤੀ ਨਾ ਕਰੋ ਜੇ ਰਾਜਨੀਤੀ ਕਰਨੀ ਕੰਮ ਦੀ ਕਰੋ ਬਕਰੀ ਗਾਲੇ ਕਿ ਇਹਨਾਂ ਨੇ ਸ਼ਹਿਰੀ ਕਲਚਰ ਦੇ ਕੰਮ ਤੋਂ ਬਹੁਤ ਇਹਨਾਂ ਨੂੰ ਸਵਾਦ ਹੋ ਰਿਹਾ ਗੱਲ ਹੋਰ ਕੋਈ ਨਹੀਂ ਓਕੇ ਜਨਾਹ ਆਪਰਾ ਪਹੁੰਚਦਾ ਤੂੰ ਕੋੜੀ ਇਹ ਦੂਜੀ ਪਾਰਟੀਆਂ ਦੇ ਕੰਮ ਹੋ ਰਹੇ ਨੇ ਤੇ ਸਾਡੇ ਐਮਐਲਏ ਸ਼ਰੀਕਲ ਸਿੰਘ ਜੀ ਤੇ ਇੱਕੋ ਸੁਪਨਾ ਕਿ ਮੈਂ ਚੰਗੇ ਕੰਮਾਂ ਦੀ ਲੀਗ ਵਧਿਆ ਖਿੱਚਣੀ ਹੈ ਮੈਂ ਵਿਰੋਧੀ ਵੱਲ ਨਹੀਂ ਹੋਣਾ ਮੈਂ ਆਪਣੇ ਚੰਗੇ ਕੰਮ ਕਰਦਾ ਨੇ ਮੇਰਾ ਬਟਾਲਾ ਸਾਰਾ ਆਪਣਾ ਇੱਕ ਪਰਿਵਾਰ ਹੈ ਮੈਂ ਬਟਾਲੇ ਨੂੰ ਖੁਸ਼ ਰੱਖਣਾ ਤੇ ਮੈਂ ਚੰਗੇ ਕੰਮ ਕਰਨੇ ਨੇ ਉਹਨਾਂ ਨੂੰ ਇੱਕੋ ਇੱਕ ਸੁਪਨਾ ਹੈ ਕਿ ਇੱਕ ਵਾਰੀ ਬਟਾਲੇ ਦੇ ਇਤਿਹਾਸ ਵਿੱਚ ਪਤਾ ਚੱਲੇਗਾ ਮਨੇ ਸ਼ਰੀ ਕਲਸੀ ਜੀ ਨੇ ਇੰਨਾ ਕੋ ਵਧੀਆ ਸੁਧਾਰ ਕੀਤਾ ਤੇ ਅੰਮ੍ਰਿਤ ਸ਼ਰੀ ਕਲਸੀ ਵਰਗਾ ਹੀਰਾ ਹੋ ਇਨਸਾਨ ਜਿਹੜਾ ਐਮਐਲਏ ਬਣਿਆ ਅਹੀਂ ਕਹਿੰਦੇ ਹਾਜੀ ਉਮਰ ਵੀ ਇਹਨੂੰ ਲੱਗ ਜੇ ਤੇ ਰੈਂਦੀ ਦੁਨੀਆ ਤੋਂ ਘਾੜਾ ਉਹੀ ਲੀਡਰ ਰਹੇ ਬਟਾਲੇ ਦੇ ਪਾਣੇ ਜਿਹੜੇ ਤੁਹਾਡੇ ਚੀਜ਼ ਨੇ ਬਹੁਤ ਜ਼ਿਆਦਾ ਅੰਮ੍ਰਿਤ ਸ਼ਰੀ ਕਲਸੀ ਜੀ ਤੋਂ ਖੁਸ਼ ਨੇ ਜਿਹੜੇ ਵਿਰੋਧੀ ਉਹਨੇ ਬੋਲਦੇ ਹੀ ਨਾ ਨੇ ਕਿਉ ਬਾਕੀ ਜਿਹੜੇ ਉਹਨਾਂ ਦੀ ਵੀ ਜਿਹੜੀਆਂ ਗਲੀਆਂ ਜਿਹੜੀ ਕਹਿੰਦੇ ਨੇ ਨਹੀਂ ਬਣੀਆਂ ਉਹ ਵੀ ਐਮਐਲਏ ਸ਼ਰੀਕਲ ਸਿੰਘ ਕੋਲ ਆ ਕੇ ਕੰਮ ਕਰਾਉਂਦੇ ਰਹੇ ਨੇ ਤੁਹਾਡੇ ਸਾਹਮਣੇ ਆਉਣ ਤੁਹਾਡੇ ਸਾਹਮਣੇ ਆ ਕੇ ਸਾਡੀ ਆਮ ਆਦਮੀ ਪਾਰਟੀ ਕੋਲ ਕੰਮ ਹੁੰਦੇ ਰਹੇ ਨੇ ਪੂਣੇ ਦੂਜਾ ਕੋ ਪਹਿਹ ਚੋਕ ਚੋਕ ਤੇ ਗੱਲਾਂ ਕਰ ਰਹੇ ਨੇ ਮੈਂ ਕਹਿੰਦਾ ਸੱਚਾਈ ਦੀ ਲੜਾਈ ਹੈ ਮੈਦਾਨ ਚ आओ ਸਾਡੇ ਨਾਲ ਸਾਹਮਣੇ ਕਰੋ ਜਿਹੜੇ ਡਿਬੇਟ ਕਰਨਾ ਬੜਾ ਰੋੜਾ ਪਾਣਗੇ ਜਦੋਂ ਮੱਝ ਡਿਬੇਟ ਕਰੀ ਇਹਨਾਂ ਨੇ ਆਪਾਂ ਕੰਮ ਕਰਾਈਏ ਬਾਕੀ ਐਮਐਲਏ ਸ਼ਰੀਕਲ ਸਿੰਘ ਜਿੰਨੇ ਵਧੀਆ ਕੰਮ ਕਰਦੇ ਨੇ ਅਸੀਂ ਸਲੂਟ ਕਰਦੇ ਹਾਂ ਐਮਐਲਏ ਸ਼ਰੀਕਲ ਸਿੰਘ ਨੂੰ ਕਿ ਜਿੰਨੇ ਵਧੀਆ ਕੰ